ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕੱਚੇ ਆਲੂਆਂ ਦਾ ਨਾਸ਼ਤਾ। ਅੱਜ ਬਣਾਵਾਂਗੇ ਜੀ ਆਪਾਂ ਆਲੂਆਂ ਦੇ ਲੱਛੇ। ਉਸ ਦੇ ਲਈ ਲੈਤੇ ਆਪਾਂ ਦੋ ਆਲੂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲਾਂਗੇ। ਛਿੱਲਣ ਤੋਂ ਬਾਅਦ ਇਹਨਾਂ ਨੂੰ ਕਰਦੇ ਆਪਾਂ ਕੱਦੂਕਸ। ਲੋ ਜੀ, ਆਪਾਂ ਲੈਤੇ ਆਲੂ ਛਿੱਲ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਵਾਂਗੇ। ਧੋਣ ਤੋਂ ਬਾਅਦ ਕਰਦੇ ਆਪਾਂ ਕੱਦੂਕਸ। ਲੋ ਜੀ, ਆਪਾਂ ਆਲੂ ਹੁਣ ਧੋ ਲਿਆਂਦਾ ਸੀ। ਹੁਣ ਆਪਾਂ ਜਿਹੜਾ ਬਰੀਕ ਪਾਸਾ ਹੁੰਦਾ ਗਾ, ਆਪਾਂ ਇਸ ਦੇ ਨਾਲ ਕੱਦੂਕਸ ਕਰਾਂਗੇ ਤਾਂ ਕਿ ਆਪਣੇ ਜਿਹੜੇ ਲੱਛੇ ਹੋਣਗੇ ਉਹ ਵਧੀਆ ਬਣਨ। ਲੋ ਜੀ, ਆਪਾਂ ਕੱਦੂਕਸ ਕਰ ਲਏ ਤੇ ਦੋਨੇ ਆਲੂ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰਦੇ ਹਾਂ, ਲੂਣ ਮਿਰਚ ਐਡ ਕਰਦੇ ਹਾਂ ਇਹਦੇ ਵਿੱਚ। ਚੰਗੀ ਤਰ੍ਹਾਂ ਪਹਿਲਾਂ ਪਾਣੀ ਕੱਢਾਂਗੇ ਨਿਚੋੜ ਕੇ, ਫਿਰ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਮਿਰਚ ਐਡ ਕਰਾਂਗੇ, ਉਹ ਤੁਹਾਨੂੰ ਦੱਸਦੇ ਹਾਂ। ਆਪਾਂ ਹੁਣ ਚੰਗੀ ਤਰ੍ਹਾਂ ਆਲੂਆਂ ਦੇ ਵਿੱਚੋਂ ਪਾਣੀ ਨਿਚੋੜਾਂਗੇ। ਇਸ ਤਰ੍ਹਾਂ ਬੋਲ ਜਿਹੇ ਬਣ ਜਾਣਗੇ ਜਦੋਂ ਪਾਣੀ ਬਿਲਕੁਲ ਨਿਚੜ ਗਿਆ ਇਹਨਾਂ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਆਲੂਆਂ ਦਾ ਪਾਣੀ ਨਿਕਲ ਰਿਹਾ ਹੈਗਾ ਕਿਹੜੇ ਲੋਟ। ਲੋ ਜੀ, ਆਪਾਂ ਆਲੂਆਂ ਦਾ ਪਾਣੀ ਨਿਚੋੜ ਕੇ ਕੱਢ ਲੈਤਾ। ਵਧੀਆ ਬਣ ਗਏ ਸੌਫਟ ਆਲੂ, ਕੱਚੇ ਆਲੂ ਨੇ ਇਹ। ਤੇ ਇਸ ਦੇ ਵਿੱਚ ਆਪਾਂ ਜੇਕਰ ਤੁਸੀਂ ਬੇਸਣ ਮਿਕਸ ਕਰਨਾ ਤਾਂ ਮਿਕਸ ਬੇਸਣ ਵੀ ਕਰ ਸਕਦੇ ਹੋ, ਨਹੀਂ ਆਪਾਂ ਕਣਕ ਦਾ ਆਟਾ ਮਿਕਸ ਕਰ ਸਕਦੇ ਹਾਂ। ਇਸ ਵਿੱਚ ਕਣਕ ਦਾ ਆਟਾ ਵੀ ਥੋੜ੍ਹਾ ਹੀ ਮਿਕਸ ਕਰਾਂਗੇ ਤਾਂ ਕਿ ਆਪਾਂ ਨੂੰ ਆਲੂਆਂ ਦਾ ਸਵਾਦ ਆਵੇ, ਵੀ ਆਟੇ ਦਾ ਨਾ ਆਵੇ। ਤੇ ਇਸ ਦੇ ਵਿੱਚ ਪਾਵਾਂਗੇ ਹਲਦੀ ਥੋੜ੍ਹੀ ਜਿਹੀ ਤਾਂ ਕਿ ਇਹਦਾ ਕਲਰ ਵਧੀਆ ਬਣ ਜੇ। ਤੇ ਸਵਾਦ ਅਨੁਸਾਰ ਪਾਵਾਂਗੇ ਮਿਰਚ, ਗਰਮ ਮਸਾਲਾ, ਜੀਰਾ, ਤੇ ਨਮਕ ਸਵਾਦ ਅਨੁਸਾਰ। ਇਹਨਾਂ ਨੂੰ ਹੁਣ ਆਪਾਂ ਜਿਵੇਂ ਆਟਾ ਆਪਾਂ ਗੁੰਨਦੇ ਹੁੰਦੇ ਹਾਂ, ਉਸ ਤਰ੍ਹਾਂ ਇਸ ਨੂੰ ਮਿਕਸ ਕਰਕੇ ਇੱਕ ਆਟੇ ਦੀ ਤਰ੍ਹਾਂ ਬਣਾ ਲਾਂਗੇ, ਤਾਂ ਕਿ ਜਿਹੜਾ ਆਪਣਾ ਮਿਸ਼ਰਣ ਟਿੱਕੀ ਹੋਊਗੀ, ਆਲੂ ਲੱਛੇ ਹੋਣਗੇ, ਉਹ ਵਧੀਆ ਬਣ ਜਾਣ। ਇਹਨੂੰ ਆਪਾਂ ਇੱਕ ਟਿੱਕੀ ਦੀ ਤਰ੍ਹਾਂ ਸ਼ੇਪ ਦੇਵਾਂਗੇ।
ਆ ਦੇਖੋ ਜੀ, ਆਪਾਂ ਆਟਾ ਗੁੰਨ ਲੈਤਾ, ਇਹ ਆਟੇ ਦੀ ਤਰ੍ਹਾਂ ਬਣ ਗਿਆ ਵਧੀਆ ਸੌਫਟ। ਫਿਰ ਇਸ ਤੋਂ ਬਾਅਦ ਆਪਾਂ ਤੇਲ ਗਰਮ ਰੱਖਦੇ ਹਾਂ ਜੀ, ਉਸ ਦੇ ਵਿੱਚ ਇਸ ਨੂੰ ਟਿੱਕੀ ਦੀ ਤਰ੍ਹਾਂ ਬਣਾ ਕੇ ਪਾਵਾਂਗੇ। ਇਸ ਦੇ ਵਿੱਚ ਤੇਲ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਹੀ ਤੇਲ ਪਾਵਾਂਗੇ, ਕਿਉਂਕਿ ਆਪਾਂ ਜਿਹੜਾ ਸਮਾਨ ਆ ਵੀ ਆਪਣਾ ਆਲੂ ਦੇ ਲੱਛੇ ਨੇ, ਉਹ ਆਟਾ ਆਪਾਂ ਥੋੜ੍ਹਾ ਹੀ ਤਿਆਰ ਕੀਤਾ ਗਾ, ਇਸ ਕਰਕੇ ਆਪਾਂ ਤੇਲ ਵੀ ਥੋੜ੍ਹਾ ਹੀ ਪਾਵਾਂਗੇ ਇਸ ਦੇ ਵਿੱਚ। ਆਪਾਂ ਇਸ ਤਰ੍ਹਾਂ ਪੇੜਾ ਕਰਕੇ ਇਸ ਨੂੰ ਕਰਨਾ ਗਾ ਸਾਫ਼। ਇਹਨੂੰ ਇੱਕ ਆਪਾਂ ਪਲੇਟ ਦੇ ਵਿੱਚ ਰੱਖੀ ਚੱਲਾਂਗੇ। ਛੋਟੇ ਛੋਟੇ ਪੇੜੇ ਕਰਕੇ ਇਸ ਤਰ੍ਹਾਂ ਜਿਵੇਂ ਆਪਾਂ ਲੱਡੂ ਵੱਟਦੇ ਹੁੰਦੇ ਆ, ਇਸ ਨੂੰ ਚੰਗੀ ਤਰ੍ਹਾਂ ਕਰ ਦੇਣਾ। ਆਪਾਂ ਟਿੱਕੀ ਦੀ ਸ਼ੇਪ ਵੀ ਦੇ ਦੇਣੀ ਇਹਨਾਂ ਨੂੰ, ਆਲੂ ਦੇ ਲੱਛਿਆਂ ਨੂੰ। ਇਸੇ ਤਰ੍ਹਾਂ ਹੀ ਸਾਰੇ ਆਪਾਂ ਇਹ ਲੱਛੇ ਆ ਜਿਹੜੇ ਉਹ ਬਣਾ ਲਵਾਂਗੇ। ਲੋ ਜੀ, ਆਪਾਂ ਟਿੱਕੀਆਂ ਕਰ ਲਈਆਂ ਤਿਆਰ। ਹੁਣ ਆਪਣਾ ਤੇਲ ਵੀ ਗਰਮ ਹੋ ਗਿਆ, ਇਸ ਲਈ ਇਹਦੇ ਵਿੱਚ ਹੌਲੀ ਹੌਲੀ ਆਪਾਂ ਇਹਨਾਂ ਨੂੰ ਛੱਡ ਦਿਆਂਗੇ। ਇਹਨਾਂ ਨੂੰ ਬਰਾਊਨ ਜਦੋਂ ਕਲਰ ਹੋ ਗਿਆ ਇਹਨਾਂ ਨੂੰ, ਉਦੋਂ ਆਪਾਂ ਬਾਹਰ ਕੱਢਾਂਗੇ। ਆਪਾਂ ਗੈਸ ਕਰਤਾ ਸੀ ਬੰਦ, ਤੇਲ ਥੋੜ੍ਹਾ ਜ਼ਿਆਦਾ ਹੀ ਗਰਮ ਹੋ ਗਿਆ ਸੀ, ਇਸ ਕਰਕੇ ਆਪਾਂ ਹੁਣ ਦੁਬਾਰਾ ਗੈਸ ਚਲਾਵਾਂਗੇ। ਲੋ ਫਲੇਮ ਤੇ ਇਹਨਾਂ ਨੂੰ ਪਕਾਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਵੀ ਨਹੀਂ ਖਰਾਬ ਹੋਈਆਂ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ। ਦੇਖੋ ਜੀ, ਇਹਨਾਂ ਦਾ ਕਲਰ ਬਦਲ ਗਿਆ, ਬਰਾਊਨ ਹੋ ਗਏ। ਆਪਾਂ ਪਾਸੇ ਇਹਨਾਂ ਦੇ ਸੀ ਜਿਹੜੇ ਪਲਟਾ ਦਿੱਤੇ। ਹੁਣ ਇਸ ਤਰ੍ਹਾਂ ਹੀ ਦੂਸਰਾ ਪਾਸਾ ਉਹ ਵੀ ਬਣ ਜਾਊਗਾ ਬਰਾਊਨ ਕਲਰ, ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲੋ ਜੀ, ਜਿਹੜੇ ਆਪਾਂ ਟਿੱਕੀਆਂ ਬਣਾਈਆਂ ਨੇ ਉਹ ਬਿਲਕੁਲ ਬਰਾਊਨ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਬਾਹਰ ਤੇਲ ਦੇ ਵਿੱਚੋਂ ਕੱਢ ਲਾਂਗੇ ਤਾਂ ਕਿ ਜ਼ਿਆਦਾ ਖਰਾਬ ਨਾ ਹੋਣ, ਜ਼ਿਆਦਾ ਵੀ ਰੜਨ ਨਾ, ਬਰਾਊਨ ਹੀ ਲਾਹੁਣੇ ਨੇ। ਕੱਚੇ ਆਲੂਆਂ ਤੋਂ ਇਹ ਬਹੁਤ ਹੀ ਪਿਆਰਾ ਜਿਹਾ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ। ਨਾ ਹੀ ਇਸ ਦੇ ਉੱਤੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ ਨਹੀਂ ਜੀ, ਕਿਉਂਕਿ ਇਹ ਕੱਚੇ ਆਲੂਆਂ ਤੋਂ ਹੀ, ਦੋ ਆਲੂਆਂ ਤੋਂ ਆਪਾਂ ਕੱਦੂਕਸ ਕਰਕੇ ਤੇ ਨਾਸ਼ਤਾ ਤਿਆਰ ਕਰ ਲਿਆ ਤੇ ਇਹਨਾਂ ਨੂੰ ਟਿੱਕੀਆਂ ਦਾ ਰੂਪ ਦੇ ਦਿੱਤਾ। ਜ਼ਿਆਦਾ ਮੈਂ ਤਾਂ ਨਹੀਂ ਬਣਾਈ, ਸਾਡੇ ਬੱਚੇ ਨੇ ਜਿਹੜੇ ਉਹ ਥੋੜ੍ਹਾ ਜਿਹਾ ਜ਼ਿਆਦਾ ਤਲਿਆ ਜ਼ਿਆਦਾ ਖਾ ਲੈਂਦੇ ਨੇ, ਇਸ ਕਰਕੇ ਵੀ ਮੋਟਾਪਾ ਨਾ ਆਵੇ ਉਹਨਾਂ ਦੇ ਉੱਪਰ, ਤਾਂ ਕਰਕੇ ਵੀ ਮੈਂ ਪੰਜ ਹੀ ਪੀਸ ਬਣਾਏ ਨੇ। ਅਤੇ ਨਾਲ ਨਾਲ ਬੱਚਿਆਂ ਦੀ ਸਿਹਤ ਦਾ ਵੀ ਖਿਆਲ ਰੱਖਣਾ ਪੈਂਦਾ ਗਾ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।